ਤੁਸੀਂ ਪ੍ਰਮਾਤਮਾ ਨੇ ਚਾਹਿਆ ਸਾਡੀ ਕਮੇਟੀ ਬਣਾ ਦੋਗੇ ਤਾਂ ਸ਼ਹਿਰ ਦੇ ਹਾਲਾਤਾਂ ਤੇ ਅੱਜ ਦੇ ਹਾਲਾਤਾਂ 'ਚ ਬਹੁਤ ਕੋਈ ਨੌਲੇਜ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਰੋਣਾ ਆਉਂਦਾ, ਇੱਕ ਢੌਂਗ ਕਰਨਾ ਆਉਂਦਾ, ਇੱਕ ਗੱਡੀ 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 ਗੱਡੀ। ਹਾਈ ਕੋਰਟ ਤੋਂ ਕੇਸ ਵਾਪਸ ਕਿਉਂ ਲਿੱਤਾ?
ਤੁਸੀਂ ਆਪਣੇ ਵਰਗਾ ਹਰੇਕ ਨੂੰ ਸਮਝਦੇ ਹੋ? ਇੱਕ ਝੂਠੀ ਗੱਡੀ ਉਰੋਂ ਭੇਜ ਕੇ ਉਹਦੇ ਵਿੱਚ ਆਟਾ ਰੱਖ ਕੇ ਤੁਸੀਂ। ਮੈਂ ਗੁਰਕੀਰਤ ਜੀ ਨੂੰ, ਮੇਰੇ ਬਹੁਤ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਰਾਜਨੀਤੀ ਕਰੋ, ਸਿੱਧੀ ਕਰੋ ਰਾਜਨੀਤੀ, ਲੋਕਾਂ ਦੇ ਕੰਮ ਕਰੋ।
ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਨ ਦੇ ਹੈੱਡ ਦਫ਼ਤਰ ਖੰਨਾ ਵਿਖੇ ਕੀਤੀ ਕਾਨਫਰੰਸ। ਇਸ ਮੌਕੇ ਹੋਰਨਾਂ ਤੋਂ ਇਲਾਵਾ ਕੁਲਵੰਤ ਸਿੰਘ ਮੈਮੀ, ਦਫ਼ਤਰ ਇੰਚਾਰਜ ਖੰਨਾ, ਕੈਬਨਿਟ ਮੰਤਰੀ, ਸਾਬਕਾ MC Rajinder Singh Jeet, MC Parampreet Singh Pompy, MC Sukhmanjeet Singh, MC Jatinder Pathak.
ਪਤਾ ਲੱਗ ਜੂਗਾ। ਸੋ ਅਸੀਂ ਤਾਂ ਕਹਿੰਦੇ ਨਹੀਂ ਕਹਿੰਦੇ, ਤੂੰ ਜਿਹੜਾ ਕੰਮ ਕਰਨਾ ਕਰ, ਅੜਿੱਕੇ ਪਾਉਣ ਨੂੰ ਛੱਡ ਕੇ, ਰੌਲਾ ਪਾਉਣ ਨੂੰ ਛੱਡ ਕੇ। ਇਹਨੂੰ ਇਹੀ ਨਹੀਂ ਪਤਾ ਵੀ ਐਨ ਕੈਪ ਮੇਰੇ ਉਹਦੇ ਵਿੱਚ ਹੀ ਨਹੀਂ ਆਉਂਦਾ। ਐਨ ਕੈਪ ਹੈ ਨੈਸ਼ਨਲ ਨੇ, ਸੈਂਟਰ ਗਵਰਨਮੈਂਟ ਨੇ ਫੰਡ ਦੇਣਾ ਤੇ ਆਪਾਂ ਕੰਮ ਕਰਾਉਣੇ ਨੇ, ਇਹਦਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ, ਆਪਣੇ ਖਾਤੇ ਪਾਈ ਜਾਂਦਾ। ਚਲੋ ਤੂੰ ਖਾਤੇ ਵੀ ਪਾ ਲਾ, ਗਿਣ ਲਾ, ਤੂੰ ਸ਼ਹਿਰ ਦੇ ਟੈਂਡਰ ਕਿਉਂ ਨਹੀਂ ਲਾਉਂਦਾ?
ਖੰਨਾ ਸ਼ਹਿਰ ਦੇ ਆਪ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਇੱਕ ਦੂਜੇ ਤੇ ਤੀਰ।
ਤੂੰ ਐਸਟੀਮੇਟ ਕਿਉਂ ਨਹੀਂ ਪਾਸ ਕਰਾਉਂਦਾ? ਇਹਨੂੰ ਕੋਈ ਨੌਲੇਜ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਰੋਣਾ ਆਉਂਦਾ, ਇੱਕ ਢੌਂਗ ਕਰਨਾ ਆਉਂਦਾ, ਇੱਕ ਗੱਡੀ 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 ਗੱਡੀ। ਹਾਈ ਕੋਰਟ ਤੋਂ ਕੇਸ ਵਾਪਸ ਕਿਉਂ ਲਿੱਤਾ? ਨਾ ਲੈਂਦਾ, ਤੂੰ ਗੱਡੀ ਲੈ ਆਉਂਦਾ। ਜਿਹੜੇ ਉਹ ਤੋਂ ਬਾਅਦ ਜਿਹੜੇ ਆਹ ਨੇ ਸੀਵਰਮੈਨ ਨੇ, ਸੀਵਰਮੈਨ ਤਨਖਾਹਾਂ ਲੈ ਰਹੇ ਨੇ। ਪਹਿਲਾਂ ਤਾਂ ਅਸੀਂ ਸੋਚਦੇ ਸੀ ਸ਼ਹਿਰ ਸਮੂਥ ਚੱਲੇ, ਰੌਲਾ ਰੱਪਾ ਨਾ ਪਵੇ। ਹੁਣ ਕੱਲ ਤੋਂ ਬਾਅਦ ਜਿਹੜੇ ਇਹਨਾਂ ਦੇ ਜਿੱਥੇ ਜਿੱਥੇ ਸੀਵਰਮੈਨ ਕੋਈ ਡਰਾਈਵਰ ਲਾਇਆ ਹੋਇਆ, ਕੋਈ ਕਿੱਥੇ ਲਾਇਆ ਹੋਇਆ, ਕੋਈ ਕੀ ਕੀਤਾ ਹੋਇਆ, ਕੋਈ ਕੀ ਕੀਤਾ ਹੋਇਆ। ਅਸੀਂ ਛੋਟੀਆਂ ਚੱਲਾਂ 'ਚ ਨਹੀਂ ਸੀ ਆਉਂਦੇ। ਚਲੋ ਕਮੇਟੀ ਚੱਲ ਰਹੀ ਹੈ, ਸ਼ਹਿਰ ਦੀ ਡਿਵੈਲਪਮੈਂਟ ਹੋ ਰਹੀ ਹੈ, ਸਵੇਰ ਤੋਂ ਹੀ ਸਿਸਟਮ ਮਿਲੂਗਾ ਕਿ ਉੱਥੇ ਕੀ ਵਖਰੇਵੇਂ ਹੋਣਗੇ, ਕੀ ਫਰਕ ਪੈਣਗੇ। ਸੋ ਇੰਨੀਆਂ ਕੁ ਬੇਨਤੀਆਂ ਨੇ ਜੀ।
ਤੇ ਇੱਕ ਕੱਲ ਕੱਲ ਜੈਮਅਪ ਕੀਤਾ ਗਿਆ ਜੀ।
ਪੰਪੀ ਜੀ, ਜਿਹੜੇ ਸ਼ਹਿਰ ਦੇ ਵਿੱਚ ਦੋ ਰਾਜਨੀਤਿਕ ਪਾਰਟੀਆਂ ਚੱਲਦੀਆਂ ਪਈਆਂ ਨੇ ਜੀ, ਪ੍ਰੋਬਲਮ ਰਾਜਨੀਤਿਕ ਪਾਰਟੀਆਂ ਦੀ ਹੈ ਤੇ ਪਬਲਿਕ ਨੂੰ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਜਿਹੜੀ ਰਾਜਨੀਤੀ ਉਹੀ ਆ ਵੀਰ ਜੀ, ਜਿਹੜੀ ਮੈਂ ਪਹਿਲਾਂ ਗੱਲ ਸਟਾਰਟ ਕੀਤੀ। ਉੱਥੇ ਮਸ਼ੀਨ ਭੇਜੀ, ਕੰਮ ਹੋਣ ਲੱਗ ਪਿਆ, ਲੋਕ ਖੁਸ਼ ਹੋ ਗਏ। ਉੱਥੋਂ ਦੋ ਤਿੰਨ ਬੰਦੇ ਇਕੱਠੇ ਕੀਤੇ, ਰੌਲਾ ਪਾਤਾ ਕਿਤੇ ਮੰਤਰੀ ਸਾਹਿਬ ਕ੍ਰੈਡਿਟ ਨਾ ਲੈ ਜਾਣ, ਇਹਨੂੰ ਰੋਕਿਆ ਜਾਵੇ। ਠੀਕ ਹੈ ਜੀ, ਉੱਥੇ ਰੋਕ ਕੇ ਕੰਮ ਨੂੰ ਰੁਕਵਾਇਆ ਗਿਆ। ਉਹ ਹੱਲਾ ਹੋ ਗਿਆ ਜੀ, ਬਾਹਰੋਂ ਡੀਸੀ ਨੇ ਮਸ਼ੀਨ ਭੇਜੀ ਹੈ, ਉਹਨਾਂ ਨੇ ਜਿਹੜਾ ਉਹਨਾਂ ਦਾ ਸੁਪਰਵਾਈਜ਼ਰ ਆਇਆ ਸੀ, ਉਹਨੇ ਡੀਸੀ ਨੂੰ ਉੱਥੋਂ
ਪ੍ਰੈਸ ਵੱਲੋਂ ਲੋਕਾਂ ਦੇ ਮਸਲਿਆਂ ਦੀ ਪੂਰਤੀ ਲਈ ਕੀਤੀ ਆਵਾਜ਼ ਬੁਲੰਦ। ਹੁਣ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਦੇ ਅਧੂਰੇ ਕੰਮ ਕਦੋਂ ਤੱਕ ਕੀਤੇ ਜਾਣਗੇ ਪੂਰੇ?
ਸਰ, ਲੋਕਾਂ ਨੇ ਇਸ ਤੋਂ ਕੁਝ ਨਹੀਂ ਲੈਣਾ ਦੇਣਾ, ਲੋਕਾਂ ਦਾ ਕੰਮ ਚਾਹੀਦਾ ਜੀ। ਤੁਸੀਂ ਦੱਸੋ ਆਪਣੀ ਪਾਰਟੀ ਬਾਰੇ ਕੀ ਪਰਫਾਰਮੈਂਸ ਕਰ ਰਹੇ ਹੋ?
ਸਾਡੀ ਪਰਫਾਰਮੈਂਸ ਜੀ ਜਿਹੜੇ ਦਾ ਜਿੰਨੇ ਤੁਹਾਨੂੰ ਇੱਥੇ ਅੱਜ ਸ਼ਹਿਰ ਦੇ ਵਿੱਚ ਜੋ ਵੀ ਕੁਝ ਤੁਹਾਨੂੰ ਸਵੀਪਿੰਗ ਮਸ਼ੀਨ ਮਿਲ ਰਹੀ ਹੈ, ਜੋ ਮਿਲ ਰਹੀ ਹੈ, ਇਹ ਮੰਤਰੀ ਸਾਹਿਬ ਦੀ ਬਦੌਲਤ ਉਹਨਾਂ ਦੀ ਸੋਚ ਦੇ ਵਿਜ਼ਨ ਤੇ ਮੈਂ ਪਹਿਲਾਂ ਵੀ ਆਪਣੀ ਗੱਲ ਦੇ ਵਿੱਚ ਕਹਿ ਚੁੱਕਿਆ ਜੀ, ਸ਼ਹਿਰ ਦੀ ਡਿਵੈਲਪਮੈਂਟ ਲਈ ਸਾਨੂੰ ਜੋ ਵੀ ਕਰਨਾ ਪਊਗਾ ਅਸੀਂ ਆਪਣੇ ਵੱਲੋਂ ਕਰਾਂਗੇ। ਕਮੀਆਂ ਇਹਨਾਂ ਦੀਆਂ ਨਿੱਜੀ ਨੇ, ਲੋਕਾਂ ਨੂੰ ਇਹ ਤੰਗ ਕਰ ਰਹੇ ਨੇ। ਜਿੱਦਣ ਤੁਸੀਂ ਪ੍ਰਮਾਤਮਾ ਨੇ ਚਾਹਿਆ ਸਾਡੀ ਕਮੇਟੀ ਬਣਾ ਦੋਗੇ ਤਾਂ ਸ਼ਹਿਰ ਦੇ ਹਾਲਾਤਾਂ ਤੇ ਅੱਜ ਦੇ ਹਾਲਾਤਾਂ 'ਚ ਬਹੁਤ ਫਰਕ।
ਕੱਲ ਚੈਲੰਜ ਕੀਤਾ ਗਿਆ ਉੱਥੇ ਵੀ, ਕਹਿੰਦੇ ਵੀ ਇੱਕ ਵੀ ਪਹਿਲਾਂ ਇੱਕ ਕੈਂਡੀਡੇਟ ਜਿੱਤ ਗਿਆ ਸੀ, ਕਹਿੰਦੇ ਹੁਣ ਉਹ ਵੀ ਨਹੀਂ ਜਿੱਤੇਗਾ।
ਸਰ, ਇੱਕ ਤੁਸੀਂ ਬੈਂਚ
ਚਲੋ ਜੀ, ਇਹ ਦੀ ਜਵਾਬਦੇਹੀ ਆ।
ਉਹ ਤਾਂ ਚੋਣ ਦੱਸੂਗੀ।
ਪ੍ਰੋਫੈਸਰ ਕਲੋਨੀ ਦੇ ਟੈਂਡਰ ਰੁਕਾਉਣ ਲਈ ਇਹ ਬੰਦਾ ਹਾਈ ਕੋਰਟ ਚਲਿਆ ਗਿਆ। ਸੋ ਸਮਰੱਥ ਹੈ, ਸਾਰੇ ਪਾਸਿਓਂ ਸਮਰੱਥ ਆ, ਵਧੀਆ। ਮੇਰੇ ਖਿਆਲ 'ਚ ਇਹਦੀ ਆੜਤ ਵੀ ਆ ਉੱਥੇ ਦਾਣਾ ਮੰਡੀ ਦੇ ਵਿੱਚ, ਜਾਂ ਉੱਥੇ ਦੁਕਾਨ ਤੇ ਬੈਠਦਾ, ਕੁਛ ਨਾ ਕੁਛ ਤਾਂ ਹੋਣਾ ਹੀ ਆ। ਚਲੋ, ਸੋ ਗੱਡੀ ਇਹਦੇ ਕੋਲ ਆਪਣੀ ਵੀ ਹੈ, ਐਵੇਂ ਰੋਈ ਜਾਣਾ। ਫਿਰ ਉਹ ਕਿਉਂ ਕੋਰਟ ਦੇ ਵਿੱਚੋਂ ਕੇਸ ਵਾਪਸ ਕਿਉਂ ਲਿੱਤਾ? ਇਹ ਜਿਹੜੇ ਕੰਮ ਨੇ ਸਾਰੇ ਮੰਤਰੀ ਸਾਹਿਬ ਨੇ ਕਰਾਏ ਨੇ, ਗ੍ਰਾਂਟ ਸੈਂਟਰ ਗਵਰਨਮੈਂਟ ਦੀ ਆ। ਇੱਕ ਮੈਨੂੰ ਹੋਰ ਨਹੀਂ ਸਮਝ ਆਉਂਦੀ ਕਿ ਕਹਿੰਦੇ ਜੀ ਦੱਸੋ ਕਿੱਥੋਂ ਪੈਸੇ ਲੈ ਕੇ ਆਏ ਹੋ। ਮਿਊਨਿਸਪਲ ਕਮੇਟੀ ਖੰਨਾ ਨੂੰ ਕੋਈ ਫੰਡ ਵਾਇਆ ਸ਼ਿਮਲਾ ਹੋ ਕੇ ਆਉਂਦਾ ਵੀ ਜਿਹੜੀ ਕਾਂਗਰਸ ਦੀ ਜਿਹੜੀ ਸਰਕਾਰ ਆ ਉਹ ਫੰਡਿੰਗ ਕਰਦੀ ਆ। ਪੰਜਾਬ ਦੀ ਜੇ ਗਵਰਨਮੈਂਟ ਨੇ ਕੋਈ ਰਿਕੁਆਇਰਮੈਂਟ ਆ, ਕੁਝ ਲੈਣਾ ਤਾਂ ਸੈਂਟਰ ਗਵਰਨਮੈਂਟ ਤੋਂ ਹੀ ਲੈਣਾ, ਸੈਂਟਰ ਗਵਰਨਮੈਂਟ ਤੋਂ ਲੈਣਾ ਕਿ ਜਾ ਕੇ ਅਮਰੀਕਾ ਤੋਂ ਲੈਣਗੇ? ਤੇ ਜੇ ਕਹਿਣ ਜੀ ਉਹ ਫੰਡ ਆਪਸ ਦੇ ਵਿੱਚ ਕੋਲੈਬੋਰੇਸ਼ਨ ਆ, ਜੋ ਆਪਾਂ ਇੱਥੋਂ ਟੈਕਸ ਪੇ ਕਰਦੇ ਆ ਉਹੀ ਸਿਟੀ ਨੂੰ ਵਾਪਸ ਮੁੜਦਾ, ਉਹਦਾ ਇੱਕ ਮੈਥਡ ਬਣਿਆ ਹੋਇਆ। ਆਪਾਂ ਬਾਰ-ਬਾਰ ਇਹ ਚੀਜ਼ਾਂ ਨੂੰ ਕਿਉਂ ਰੋਜ਼ ਹੀ ਲੈ ਕੇ ਬੈਠ ਜਾਂਦੇ ਹੋ, ਰੋਜ਼ ਹੀ ਲੈ ਕੇ ਬੈਠ ਜਾਂਦੇ ਹੋ? ਸੋ ਰੋ ਨਾ, ਜਿਹੜੀਆਂ ਚੀਜ਼ਾਂ ਨੇ ਇਹਨਾਂ ਚੀਜ਼ਾਂ ਤੇ ਕੰਮ ਕਰੋ। ਇੱਕ ਮੈਨੂੰ ਹੋਰ ਦੱਸੋ, ਇੱਥੋਂ
ਕਾਂਗਰਸ ਪਾਰਟੀ ਦੇ ਕੀਤੇ ਖੰਨਾ ਸ਼ਹਿਰ ਅੰਦਰ ਕੰਮਾਂ ਦੀ ਖੋਲ੍ਹੀ ਪੋਲ। ਆਓ ਸੁਣਦੇ ਹਾਂ ਉਹ ਕਿਹੜੇ ਕੰਮ ਹਨ ਜੋ ਲੋਕਾਂ ਦੀ ਜ਼ਰੂਰਤ ਸੀ।
ਕਿ ਟੈਂਡਰ ਲਾਉਣ ਲੱਗੇ ਇਸ ਬੰਦੇ ਦੀ ਲੋੜ ਪੈਂਦੀ ਆ, ਇਹਦੇ ਵਿੱਚ ਦੱਸੋ ਕਿਹੜਾ ਹਾਊਸ ਦੇ ਵਿੱਚ ਕਿਹੜਾ ਮਤਾ ਪਿਆ ਸੀ? ਸ਼ਹਿਰ ਨੂੰ ਗੁੰਮਰਾਹ ਕਰ ਰਿਹਾ। ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹਦੇ ਵਿੱਚ ਦੱਸੋ ਜੀ ਕੀ ਮਤਾ ਪਿਆ ਸੀ? ਇੱਕ ਮਤਾ ਦੱਸ ਦਿਓ ਵੀ ਇੱਕ ਮੈਂ ਹਾਊਸ 'ਚ ਮਤਾ ਪਿਆ ਸੀ ਉਸ ਚੀਜ਼ ਬਾਰੇ। ਉਹ ਤਾਂ ਜਿਹੜੀ ਐਨ ਕੈਪ ਦੀ ਗ੍ਰਾਂਟ ਆ ਉਹ ਐਨ ਕੈਪ 'ਚ ਹੀ ਆਊਗੀ ਜੀ, ਉਹਦੇ ਤਾਂ ਇਹਦੇ ਨਾਲ ਕੋਈ ਮਤਲਬ ਹੀ ਨਹੀਂ, ਕੰਸਰਨ ਹੀ ਨਹੀਂ ਹੈਗਾ। ਦੂਜੀ ਰਹੀ ਡਿਵੈਲਪਮੈਂਟ ਦੀ ਗੱਲ, ਪ੍ਰੋਫੈਸਰ ਕਲੋਨੀ ਦੇ ਇਹ ਪਹਿਲਾ ਹੋਊਗਾ ਪ੍ਰਧਾਨ ਜੀ, ਇਤਿਹਾਸ ਫੋਲ ਲਿਓ ਕਿਸੇ ਸ਼ਹਿਰ ਦਾ, ਜਿਹੜਾ ਟੈਂਡਰਾਂ ਦੇ ਖਿਲਾਫ ਆਪ ਪਹੁੰਚਿਆ ਹੋਵੇ ਹਾਈ ਕੋਰਟ ਦੇ ਵਿੱਚ ਵੀ ਟੈਂਡਰ ਨਹੀਂ ਲੱਗਣੇ ਜੀ, ਪ੍ਰੋਫੈਸਰ ਕਲੋਨੀ ਦੇ ਮੈਂ ਟੈਂਡਰ ਨਹੀਂ ਲੱਗਣ ਦੇਣੇ। ਜਦੋਂ ਤੂੰ ਟੈਂਡਰ ਲਾਏ ਨਹੀਂ, ਤੇਰਾ ਉਹਦੇ ਵਿੱਚ ਕੋਈ ਰੋਲ ਹੀ ਨਹੀਂ ਬਣਦਾ। ਅਫਸਰਾਂ ਨੇ ਲਾਏ ਨੇ, ਅਫਸਰਾਂ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਉਰੇ ਕਵਰ ਕਰਨ ਵਾਸਤੇ ਉਰੇ ਪਹੁੰਚੇ। ਅੱਜ ਦਾ ਮੁੱਦਾ ਸਿਰਫ ਇਹ ਹੈ, ਕੱਲ੍ਹ ਉਰੇ ਸਾਬਕਾ MLA ਤੇ ਸਾਬਕਾ ਮਿਨਿਸਟਰ ਸਰਦਾਰ ਗੁਰਕੀਰਤ ਸਿੰਘ ਕੋਟਲੀ ਤੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਲੱਧੜ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਕੈਬਨਿਟ ਮੰਤਰੀ ਪੰਜਾਬ ਤੇ ਉਹਨਾਂ ਦੀ ਟੀਮ ਤੇ ਕਈ ਤਰ੍ਹਾਂ ਦੇ ਇਲਜ਼ਾਮਬਾਜ਼ੀ ਕੀਤੀ ਹੈ। ਤੇ ਮੈਂ ਕੋਟਲੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ 10 ਸਾਲ ਉਰੇ MLA ਰਹੇ ਹੋ, 10 ਸਾਲ ਦੇ ਵਿੱਚ ਤੁਸੀਂ ਬਹੁਤ ਕੰਮ ਗਿਣਾਏ ਨੇ ਆਪਣੇ ਸ਼ਹਿਰ ਦਾ ਹਾਲ ਜਾ ਕੇ ਦੇਖੋ ਤੁਸੀਂ, ਜਦ ਤੁਸੀਂ ਛੱਡ ਕੇ ਗਏ ਹੋ ਸ਼ਹਿਰ ਨੂੰ, ਲੋਕਾਂ ਨੇ ਤੁਹਾਨੂੰ ਬੁਰੀ ਤਰ੍ਹਾਂ ਹਰਾਇਆ ਤੇ ਉੱਥੇ ਉਹਦੀ ਜ਼ਮਾਨਤ ਜ਼ਬਤ ਕਰਾਈ ਹੈ। ਉਹ ਤਾਂ ਹੀ ਕਰਾਈ ਹੈ ਨਾ, ਤੁਸੀਂ ਲੋਕਾਂ ਦੇ ਕੰਮ ਨਹੀਂ ਕੀਤੇ, ਲੋਕਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਪੂਰੇ ਨਹੀਂ ਉਤਰੇ।
ਜਦ ਤਰਨਪ੍ਰੀਤ ਸਿੰਘ ਸੌਂਦ ਉਰੋਂ MLA ਜਿੱਤੇ ਤੇ ਮੰਤਰੀ ਬਣੇ ਨੇ, ਉਹਨਾਂ ਨੇ ਸ਼ੁਰੂ ਤੋਂ ਹੀ ਉਹਨਾਂ ਦਾ ਇਹ ਰਿਹਾ ਵੀ ਸ਼ਹਿਰ ਸਾਫ਼ ਸੁਥਰਾ ਰਹੇ। ਮਿਊਨਿਸਪਲ ਕਮੇਟੀ ਦੇ ਵਿੱਚ ਕੁਛ ਹੁਣ ਸਮੇਂ ਤੋਂ ਕੁਛ ਤੋਂ ਜਦ ਤੋਂ ਮੈਂ ਆਇਆ, ਜਦ ਤੋਂ ਮੈਂ ਵੀ ਥੋੜ੍ਹਾ ਜਿਹਾ ਇਨ ਟੱਚ ਰਹਿਣਾ, ਮੇਰੀ ਪ੍ਰਧਾਨ ਨਾਲ ਇੱਕ ਦੋ ਵਾਰ ਮੀਟਿੰਗ ਵੀ ਹੋਈ ਹੈ। ਮੈਂ ਉਹਨੂੰ ਹਮੇਸ਼ਾ ਹੀ ਉਸਾਰੂ ਸੋਚ ਬਾਰੇ ਕਿਹਾ ਵੀ ਤੂੰ ਆਪਾਂ ਮਿਊਨਿਸਪਲ ਕਮੇਟੀ ਦੇ ਕੰਮ ਕਰੀਏ, ਸ਼ਹਿਰ ਦੇ ਕੰਮ ਕਰੀਏ, ਵੀ ਸਰਕਾਰਾਂ ਨਾਲ ਰਲ ਕੇ ਹੀ ਕੰਮ ਚੱਲਦੇ ਹੁੰਦੇ ਨੇ। ਗੁਰਕੀਰਤ ਸਿੰਘ ਕੋਟਲੀ ਨੇ ਇੱਕ ਗੱਲ ਕਹੀ ਆ ਵੀ ਹੁਣ ਤੱਕ ਸਰਕਾਰ ਦਾ ਕੋਈ ਪੈਸਾ ਨਹੀਂ ਆਇਆ। ਇੱਕ ਲੰਬੀ ਚੌੜੀ ਲਿਸਟ ਉਹਨਾਂ ਨੇ ਜੋ ਕਰੀ ਆ ਮਸ਼ੀਨਾਂ ਦੀ, ਹੋਰ ਦੀ, ਕਾਫੀ ਕੁਛ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰੀ ਹੈ। 10 ਸਾਲ ਗੁਰਕੀਰਤ ਸਿੰਘ ਕੋਟਲੀ ਉਰੇ ਬਤੌਰ MLA ਵੀ ਰਹੇ, ਮੰਤਰੀ ਵੀ ਰਹੇ, ਇੰਡਸਟਰੀ ਮਿਨਿਸਟਰ ਵੀ ਰਹੇ। ਉਹਨਾਂ ਨੇ ਨਾ ਤਾਂ ਇੰਡਸਟਰੀ ਵਾਸਤੇ ਖੰਨੇ ਦੀ ਵਾਸਤੇ, ਨਾ ਪੰਜਾਬ ਦੀ ਇੰਡਸਟਰੀ ਵਾਸਤੇ ਕੁਛ ਕੀਤਾ। ਜੇ ਕੁਛ ਕੀਤਾ ਤਾਂ ਦੱਸ ਦੇਣ। ਤੇ ਸ਼ਹਿਰ ਵਾਸਤੇ ਕੁਛ ਨਹੀਂ ਕੀਤਾ। ਜਿਹੜੀਆਂ ਮਸ਼ੀਨਾਂ ਦੀ ਗੱਲ ਕਰਦੇ ਨੇ, ਇੱਕ ਵੀ ਮਸ਼ੀਨਰੀ ਉਹਨਾਂ ਦੇ ਪ੍ਰਧਾਨ ਰਿਹਾ ਪਹਿਲਾਂ ਵੀ, ਇੱਕ ਵੀ ਮਸ਼ੀਨਰੀ ਉਹਨਾਂ ਨੇ ਉਸ ਟਾਈਮ ਦੇ ਵਿੱਚ ਖੰਨੇ ਨੂੰ ਪ੍ਰੋਵਾਈਡ ਕਰਾਈ ਹੋਵੇ ਤਾਂ ਅਸੀਂ ਉਹ ਗੱਲ ਦੇ ਦੇਣਦਾਰ ਹਾਂ। ਇੱਕ JCB ਤੋਂ ਲੈ ਕੇ ਉਦੋਂ ਬਾਅਦ ਇਹ ਸ਼ਹਿਰ ਨੂੰ ਮਿਲੀ ਹੈ, ਇੰਨੀਆਂ ਮਸ਼ੀਨਾਂ ਮਿਲੀਆਂ ਨੇ। ਉਹ ਕਹਿੰਦੇ ਕੋਈ ਸਰਕਾਰ ਦਾ ਫੰਡ ਹੀ ਨਹੀਂ ਆਇਆ। ਪਹਿਲਾਂ ਤਾਂ ਮੈਂ ਪ੍ਰਧਾਨ ਜੀ ਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਮਿਊਨਿਸਪਲ ਕਮੇਟੀ ਕੋਲ ਬਿਨਾਂ ਪ੍ਰਾਪਰਟੀ ਟੈਕਸ ਤੋਂ ਕੋਈ ਸਿੱਧਾ ਫੰਡ ਨਹੀਂ ਹੈ। ਜਿੰਨਾ ਵੀ ਪੈਸਾ ਆਉਂਦਾ ਪੰਜਾਬ ਸਰਕਾਰ ਦਾ GST ਦੇ ਵਿੱਚੋਂ ਕਟੌਤੀ ਕਰਕੇ ਉਰੇ ਪੈਸਾ ਆਉਂਦਾ, ਉਹਦੇ ਨਾਲ ਡਿਵੈਲਪਮੈਂਟ ਹੁੰਦੀ ਹੈ ਸ਼ਹਿਰ ਦੀ। ਉਹ ਸਾਰਾ ਪੈਸਾ ਪੰਜਾਬ ਸਰਕਾਰ ਦਾ ਹੈ। ਜੋ ਵੀ ਗ੍ਰਾਂਟਾਂ ਆਈਆਂ, ਜਿੰਨੀਆਂ ਮਸ਼ੀਨਰੀ ਆਈ ਹੈ, ਉਹ ਸਾਰੀ ਐਨਕੈਪ ਦੇ ਪੈਸੇ ਨਾਲ ਆਈ ਹੈ। ਮਿਊਨਿਸਪਲ ਕਮੇਟੀ ਦਾ ਉਹਦੇ ਵਿੱਚ ਕੋਈ ਫੰਡ ਨਹੀਂ ਹੈ। ਜੇ ਮਿਊਨਿਸਪਲ ਕਮੇਟੀ ਦਾ ਫੰਡ ਹੁੰਦਾ, ਉਹਦੇ ਜਿਹੜੇ ਐਸਟੀਮੇਟ ਨੇ ਮਿਊਨਿਸਪੈਲਿਟੀ ਵਿੱਚ ਪਾਸ ਹੁੰਦੇ, ਉਹ ਸਿਰਫ DC ਤੋਂ ਅਪਰੂਵਲ ਲੈ ਕੇ ਸਾਰੀ ਜਿੰਨੇ ਵੀ ਉਹ ਟੈਂਡਰ ਨੇ, ਐਨਕੈਪ ਦੇ ਟੈਂਡਰ ਨੇ, ਉਹ ਸਾਰੇ ਲੱਗਦੇ ਨੇ। ਕੁਝ ਮਿਊਨਿਸਪੈਲਿਟੀ ਦੀਆਂ ਜੋ ਗੱਲਾਂ ਨੇ, ਮੇਰੇ ਨਾਲ ਬੈਠੇ ਨੇ ਮੇਰੇ ਕਾਉਂਸਲਰ ਬ੍ਰਦਰ, ਕੁਝ ਦੱਸਣਾ। ਮੈਂ ਮੰਤਰੀ ਸਾਹਿਬ ਦੀ ਗੱਲ ਕਰਨਾ ਚਾਹੁੰਦਾ। ਗੁਰਕੀਰਤ ਜੀ ਕਹਿੰਦੇ ਨੇ ਮੈਂ ਬਹੁਤ ਸ਼ਹਿਰ ਦੇ ਕੰਮ ਕੀਤੇ ਨੇ। ਤੁਸੀਂ ਬਹੁਤ ਕੰਮ ਕੀਤੇ ਨੇ ਸ਼ਹਿਰ ਦੇ। ਤੁਸੀਂ ਖੰਨੇ ਸ਼ਹਿਰ ਨੂੰ ਸ਼ਰਾਬ ਦੀ ਫੈਕਟਰੀ ਦਿੱਤੀ ਆ। ਤੁਸੀਂ ਖੰਨੇ ਸ਼ਹਿਰ ਦੀ ਦਾਣਾ ਮੰਡੀ ਨੂੰ ਲੁੱਟਣ ਦਾ ਕੰਮ ਕੀਤਾ। ਤੁਸੀਂ ਖੰਨੇ ਸ਼ਹਿਰ ਦੇ ਵਿੱਚ ਭਿੰਦੇ ਵਰਗੇ, ਤੁਸੀਂ ਕਹਿੰਦੇ ਹੋ ਨਾ ਵੀ ਅੰਮ੍ਰਿਤਸਰੀਆ, ਪਨੀਤ ਅੰਮ੍ਰਿਤਸਰੀਆ, ਤੁਸੀਂ ਭਿੰਦੇ ਵਰਗੇ ਉਰੇ ਲਟੇਰੇ ਲਿਆ ਕੇ ਬਿਠਾਏ ਨੇ, ਜਿਨ੍ਹਾਂ ਨੇ ਲਾਈਟਾਂ ਖਾ ਲਈਆਂ, 20 ਕੁਛ ਖਾ ਲਏ ਸ਼ਹਿਰ ਦੇ। ਉਹ ਦੱਸੋ, ਹਜੇ ਵੀ ਮੈਨੂੰ ਲੱਗਦਾ 10 ਤਨਖਾਹਾਂ ਮਿਊਨਿਸਪਲ ਕਮੇਟੀ ਦੇ ਵਿੱਚੋਂ ਪੈਲ ਕੰਸਟੀਚੁਐਂਸੀ ਵਿੱਚ ਜਾਂਦੀਆਂ ਹੋਣੀਆਂ ਨੇ। ਅਸੀਂ ਬਾਹਲੀਆਂ ਗੱਲਾਂ ਨੂੰ ਫੋਲਿਆ ਨਹੀਂ। ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ, ਤੁਸੀਂ ਕੁਛ ਨਹੀਂ ਕੀਤਾ ਸ਼ਹਿਰ ਦਾ। ਪ੍ਰਧਾਨ ਜੀ ਨੇ ਇੱਕ ਗੱਲ ਕਹੀ ਹੈ ਵੀ ਹਾਰੇ ਹੋਏ ਤੇ ਨਕਾਰੇ ਹੋਏ ਬੰਦੇ ਆ ਕੇ ਮਿਊਨਿਸਪੈਲਿਟੀ ਦੇ ਵਿੱਚ ਬਹਿ ਗਏ। ਤੇਰੇ ਨਾਲ ਜੋ ਬੈਠੇ ਨੇ, ਜ਼ਮਾਨਤਾਂ ਜ਼ਬਤ ਵਾਲੇ ਬੈਠੇ ਨੇ ਦੋਏ। ਦੋਵਾਂ ਦੀਆਂ ਸ਼ਹਿਰ ਦੇ ਵਿੱਚੋਂ ਜ਼ਮਾਨਤਾਂ ਜ਼ਬਤ ਹੋਈਆਂ ਨੇ। ਨਕਾਰੇ ਹੋਏ ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋ ਜੇ ਉਹ ਹੁੰਦੇ ਨੇ। ਅਸੀਂ ਹਾਰੇ ਹੋਏ ਹਾਂ, ਅਸੀਂ ਥੋੜ੍ਹੀਆਂ ਬਹੁਤੀਆਂ ਵੋਟਾਂ ਤੇ ਹਾਰ ਗਏ, ਕੋਈ ਗੱਲ ਨਹੀਂ।
ਪ੍ਰਧਾਨ ਜੀ, ਬੋਲਣ ਲੱਗੇ ਆਪਣੇ ਜੋ ਸ਼ਬਦ ਨੇ ਉਹਨਾਂ ਨੂੰ ਸੰਕੋਚ ਕੇ ਬੋਲਿਆ ਕਰੋ। ਬੋਲਣ ਨੂੰ ਸਾਡੇ ਕੋਲ ਵੀ ਬਹੁਤ ਕੁਛ ਹੈ। ਤੁਸੀਂ ਕਹਿੰਦੇ ਹੋ ਝੂਠੇ ਪਰਚੇ ਹੋ ਗਏ, ਅੱਜ ਵੀ ਗਲੀ ਬੀਰੂ ਵਾਲੀ ਗਲੀ ਅੱਜ ਵੀ ਉੱਥੇ ਮੌਜੂਦ ਹੈ, ਜੇ ਉਹਦੇ ਵਿੱਚ ਇੱਕ ਵੀ ਇੱਟ ਲੱਗੀ ਹੋਵੇ। ਤੁਸੀਂ ਸ਼ਹਿਰ ਨੂੰ ਗੁੰਮਰਾਹ ਕਰ ਰਹੇ ਹੋ। ਤੁਸੀਂ ਪੁਲਾਂ ਦੇ ਥੱਲੇ ਕੂੜੇ ਦੇ ਏਡੇ ਏਡੇ ਡੰਪ ਲਾ ਕੇ ਤੁਸੀਂ ਸ਼ਹਿਰ ਦੀ ਤਰੱਕੀ ਕੀਤੀ ਹੈ? ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਕੀਤੀ ਹੈ? ਕੋਈ ਲੰਘਦਾ ਸੀ ਸ਼ਹਿਰ ਦੇ ਰੂੜੀ ਦੇ ਵਿੱਚੋਂ ਲੋਕ ਲੰਘਦੇ ਸੀ। ਬਹੁਤ ਕੰਮ ਹੋਏ ਨੇ ਸ਼ਹਿਰ ਦੇ, ਤੁਸੀਂ ਕੋਈ ਕੰਮ ਨਹੀਂ ਕੀਤਾ, ਤਾਂ ਹੀ ਤੁਹਾਨੂੰ ਲੋਕਾਂ ਨੇ ਨਕਾਰਿਆ। ਤੁਸੀਂ ਕਹਿੰਦੇ ਹੋ ਵੀ ਸਰਕਾਰ ਦੀ ਜਿੱਤ ਆ। ਤੁਸੀਂ ਮਿਊਨਿਸਪੈਲਿਟੀ ਚੋਣਾਂ ਦੇ ਵਿੱਚ ਲੋਕਡਾਊਨ ਦਾ ਆਟਾ ਜਮ੍ਹਾਂ ਕਰ ਕਰਕੇ ਮਿਊਨਿਸਪੈਲਿਟੀ ਦੀਆਂ ਚੋਣਾਂ ਦੇ ਵਿੱਚ ਵੰਡਿਆ। ਤੁਸੀਂ ਆਪਣੇ ਵਰਗਾ ਹਰੇਕ ਨੂੰ ਸਮਝਦੇ ਹੋ? ਇੱਕ ਝੂਠੀ ਗੱਡੀ ਉਰੋਂ ਭੇਜ ਕੇ ਉਹਦੇ ਵਿੱਚ ਆਟਾ ਰੱਖ ਕੇ ਤੁਸੀਂ ਸਾਡੇ ਮੰਤਰੀ ਸਾਹਿਬ ਨੂੰ ਬਦਨਾਮ ਕਰਨਾ ਚਾਹੁੰਦੇ ਹੋ। ਜਿਹੜੀ ਜਿੱਤ ਆ, ਕਾਂਗਰਸ ਦਾ ਲੱਕ ਟੁੱਟਿਆ ਪਿਆ, ਕਾਂਗਰਸ ਬਿਲਕੁਲ ਖਿੰਡੀ ਪਈ ਆ ਪੰਜਾਬ ਦੇ ਵਿੱਚ। ਕਾਂਗਰਸ ਦਾ ਕੋਈ ਆਧਾਰ ਨਹੀਂ ਹੈ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇਹ ਆਧਾਰ ਨਹੀਂ ਹੈ। ਉਰੇ ਤਾਂ ਸਾਡੀ ਸਰਕਾਰ ਸੀ, ਅਸੀਂ ਜਿੱਤ ਲਈ। ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਉੱਥੇ ਵੀ ਤਾਂ ਸੀਟ ਆਮ ਆਦਮੀ ਪਾਰਟੀ ਨੇ ਜਿੱਤੀ ਹੈ। ਇਹ ਸਿਰਫ ਆਪਣੀ ਹਾਰ ਨੂੰ ਲੁਕਾਉਣ ਵਾਸਤੇ ਬੁਖਲਾਹਟ ਦੇ ਵਿੱਚ ਮਿਊਨਿਸਪੈਲਿਟੀ ਆਉਣੀ ਹੈ ਖੰਨੇ ਦੀ, ਅਸੀਂ ਡਟ ਕੇ ਲੜਨੀ ਹੈ। ਤੁਸੀਂ ਵੀ ਲੜਿਓ ਡਟ ਕੇ। ਤੁਸੀਂ ਹਰੇਕ ਚੋਣ ਤਾਂ ਹਾਰੇ ਹੋ ਜਿੱਦਣ ਦੇ ਅਸੀਂ ਜਿੱਤੇ ਹਾਂ। ਕਿਹੜੀ ਚੋਣ ਜਿੱਤੇ ਹੋ ਤੁਸੀਂ? ਤੁਸੀਂ ਲੋਕਾਂ ਦੇ ਵਿੱਚ ਗਲਤ ਗੱਲਾਂ ਫੈਲਾ ਕੇ, ਪ੍ਰਧਾਨ ਕੋਈ ਕੰਮ ਨਹੀਂ ਕਰ ਰਿਹਾ ਮਿਊਨਿਸਪੈਲਿਟੀ ਦਾ ਹੈ, ਉਹ ਹਰੇਕ ਵਾਰ ਇਹੀ ਕੁਝ ਕਰਦਾ ਜਿਹੜਾ ਕੁਝ ਰਾਤ ਕੱਲ੍ਹ ਕੀਤਾ ਉਹਨੇ। ਕੱਲ੍ਹ ਸਵੇਰੇ ਮੇਰੀ ਪ੍ਰਧਾਨ ਨਾਲ ਗੱਲ ਵੀ ਹੋਈ ਹੈ ਵੀ ਟੈਂਡਰ ਲਾਈਏ ਹੋਰ। ਮੇਰੇ ਨਾਲ ਗੱਲ ਕਰਕੇ ਸ਼ਾਮ ਨੂੰ ਉਸਨੇ ਪ੍ਰੈਸ ਕਾਨਫਰੰਸ ਕਰਤੀ। ਉਹ ਯਾਰ, ਇਹ ਗੱਲਾਂ ਨਹੀਂ ਹੈ। ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਸ਼ਹਿਰ ਦੇ ਕੰਮ ਕਰਨੇ ਚਾਹੀਦੇ ਨੇ। ਮੈਂ ਗੁਰਕੀਰਤ ਜੀ ਨੂੰ, ਮੇਰੇ ਬਹੁਤ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਰਾਜਨੀਤੀ ਕਰੋ, ਸਿੱਧੀ ਕਰੋ ਰਾਜਨੀਤੀ, ਲੋਕਾਂ ਦੇ ਕੰਮ ਕਰੋ। ਤੁਹਾਨੂੰ ਲੋਕਾਂ ਨੇ 10 ਸਾਲ ਦਾ ਸਮਾਂ ਦਿੱਤਾ ਸੀ, ਉਹਦੇ ਵਿੱਚ ਕੰਮ ਕਰਦੇ। ਜੇ ਤੁਸੀਂ ਕੰਮ ਕੀਤੇ ਹੁੰਦੇ ਤਾਂ ਤੁਹਾਡੀ ਜ਼ਮਾਨਤ ਜ਼ਬਤ ਨਹੀਂ ਸੀ ਹੁੰਦੀ। ਮਿਊਨਿਸਪੈਲਿਟੀ ਬਾਰੇ
ਵੀ ਵਾਰਡ ਨੂੰ ਸੁੰਦਰ ਬਣਾਉਣ ਵਾਸਤੇ ਵੀ ਉਹਦੇ 'ਚ ਟਰੀ ਗਾਰਡ ਤੁਹਾਨੂੰ ਦਿੱਤੇ ਜਾਣ ਜੀ। ਉਹ ਐਪਲੀਕੇਸ਼ਨ ਦਿੱਤੀ, ਚਲੋ ਉਹਨਾਂ ਨੇ ਫੜ ਕੇ ਰੱਖ ਲਈ। ਉਹ ਤੋਂ ਬਾਅਦ ਪੀਏ ਸਾਹਿਬ ਨਾਲ ਗੱਲ ਹੋਈ ਫੋਨ ਤੇ, ਪੀਏ ਸਾਹਿਬ ਦਾ ਜਵਾਬ ਸੁਣੋ ਤਾਂ ਕੈਸਾ ਹਾਸੋ ਹੋਵੇ ਨਾ, ਤੁਸੀਂ ਆਪ ਹੈਰਾਨ ਹੋਵੋਗੇ। ਕਹਿੰਦੇ ਜੀ ਗੁਰਕੀਰਤ ਜੀ ਤੋਂ ਕਹਾਓ। ਕਿ ਜੇ ਗੁਰਕੀਰਤ ਜੀ ਨੂੰ ਅਸੀਂ ਕਹਿ ਕੇ ਕੰਮ ਕਰਾਉਣੇ ਨੇ, ਤੁਸੀਂ ਗੁਰਕੀਰਤ ਜੀ ਦੇ ਕਹੇ ਚੱਲਣਾ, ਫਿਰ ਸੈਂਟਰ ਦੇ ਵਿੱਚ ਤਾਂ ਸਰਕਾਰ ਬੀਜੇਪੀ ਦੀ ਆ, ਤੁਸੀਂ ਮੋਦੀ ਸਾਹਿਬ ਜੇ ਕਹਿਣ ਵੀ ਸਾਡੇ ਨੁਮਾਇੰਦੇ ਤੋਂ ਕਹਿ ਕੇ ਕੋਈ ਜਿਹੜੇ ਸਾਡੇ ਬੰਦੇ ਨੇ ਜਾਂ ਜਿਹੜੇ ਸਾਡੇ ਮੋਹਤਬਰ ਬੰਦੇ ਨੇ ਉਹਨਾਂ ਤੋਂ ਕਹਿ ਕੇ ਫੰਡ ਦੇਵਾਂਗੇ, ਤਾਂ ਇਹ ਕੋਈ ਤੁਕ ਬਣਦੀ ਹੈ ਵੀ ਇਦਾਂ ਦੀ?